ਨਾਂ ਹੋਵੇ ਕੰਗਨਾ ਰਣੌਤ ਤੇ ਉਹਨੇ ਬਣਾਈ ਹੋਵੇ ਫਿਲਮ, ਤੇ ਉਹ ਫਿਲਮ ਦੇ ਵਿੱਚ ਸਿੱਖਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ ਕੋਈ ਗੱਲ ਨਾ ਹੋਵੇ, ਤੇ ਕੰਗਨਾ ਰਣੌਤ ਨੂੰ ਫਿਰ ਲਾਹਨਤਾਂ ਕਿੱਥੋਂ ਪੈਣ? ਕਹਿੰਦੇ ਆ ਕਿ ਉਹਨੇ ਐਮਰਜੈਂਸੀ ਤੇ ਫਿਲਮ ਤਿਆਰ ਕੀਤੀ ਹੈ ਇੰਦਰਾ ਗਾਂਧੀ ਦੀ ਜੀਵਨੀ ਤੇ, ਉਹਦੇ 'ਚ ਸਿੱਖ ਪੰਥ ਦੇ ਮਹਾਨ ਸੂਰਬੀਰ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਬੜੇ ਗਲਤ ਤਰੀਕੇ ਨਾਲ ਵਿਖਾਇਆ। ਵਿਖਾਵੇਗੀ ਉਹ। ਅਜੇ ਥੋੜ੍ਹੇ ਦਿਨ ਪਹਿਲਾਂ ਨੂੰ ਇਸੇ ਗੱਲ ਤੋਂ ਲਫੇੜੇ ਪੈ ਕੇ ਹਟੇ ਆ। ਇਹਨਾਂ ਲੋਕਾਂ ਦਾ ਕਿਰਤ ਘਣਤਾ ਇਹਨਾਂ ਲੋਕਾਂ ਦੇ ਵਿੱਚ। ਜਿਸ ਇਨਸਾਨ ਨੇ ਇਸ ਧਰਤੀ ਤੇ ਰਹਿੰਦਿਆਂ ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਹੋਵੇ, ਹਰ ਧਰਮ ਦੀ ਬੇਟੀ ਦੀ ਇੱਜ਼ਤ ਪਾਤੀ ਰਾਖੀ ਵਾਸਤੇ ਇੱਕ ਵੱਡਾ ਨਾਅਰਾ ਦਿੱਤਾ ਹੋਵੇ, ਉਸ ਇਨਸਾਨ ਦੇ ਕਿਰਦਾਰ ਨੂੰ ਥੱਲੇ ਸੁੱਟਣ ਵਾਸਤੇ ਇਸ ਦੇਸ਼ 'ਚ ਜੰਮੀ ਇੱਕ ਔਰਤ ਉਸ ਦਾ ਅਪਮਾਨ ਕਰੇ, ਇਸ ਤੋਂ ਵੱਡੀ ਹੋਰ ਲਾਹਨਤ ਕੀ ਹੋ ਸਕਦੀ ਹੈ? ਉਸ ਤੋਂ ਵੀ ਵੱਡੀ ਲਾਹਨਤ ਹੈ ਉਹਨਾਂ ਸਾਡੇ ਆਗੂਆਂ ਵਾਸਤੇ ਜਿਹੜੇ ਕਹਿੰਦੇ ਆ ਨਾ ਕਿ ਇੱਕ ਸਿਰਫ ਸਿਕਿਉਰਿਟੀ ਦੀ ਖਾਤਰ, ਗਨਮੈਨ ਲੈਣ ਦੀ ਖਾਤਰ ਇਹਨਾਂ ਦੇ ਬਰੂਹਾਂ ਤੇ ਖੜ੍ਹੇ ਹੁੰਦੇ ਆ। ਮਨਜਿੰਦਰ ਸਿੰਘ ਸਿਰਸੇ ਵਰਗੇ, ਸੁਖਦੇਵ ਸਿੰਘ ਢੀਂਡਸੇ ਵਰਗੇ, ਸਿਕੰਦਰ ਸਿੰਘ ਮਲੂਕੇ ਵਰਗੇ, ਸੁਰਜੀਤ ਸਿੰਘ ਰਖੜੇ ਵਰਗੇ ਤੇ ਇੱਕ ਵੱਡਾ ਸੰਤ ਜਿਹੜਾ ਆਪਣੇ ਆਪ ਦੇ ਵਿੱਚ ਜਥੇਦਾਰ ਵੀ ਬਣਿਆ, ਬਲਜੀਤ ਸਿੰਘ ਦਾਦੂਵਾਲ, ਇਹੋ ਜਿਹੇ ਲੋਕ ਕਿਤੇ ਇਹਨਾਂ ਨੂੰ ਬੋਲਦੇ ਸੁਣਿਆ ਜੀ? ਜ਼ੁਬਾਨ ਸੜ ਜੇ ਇਹਨਾਂ ਦੀ ਕਿ ਕਿਤੇ ਇਹਨਾਂ ਨੇ ਇਹ ਗੱਲ ਕਹੀ ਹੋਵੇ ਵੀ ਅਸੀਂ ਹੁਣ ਜਾਂਦੇ ਹਾਂ ਬੀਜੇਪੀ ਦੇ ਆਗੂਆਂ ਕੋਲ ਤੇ ਜਿਹੜਾ ਮਸਲਾ ਹੱਲ ਕਰਾਉਣੇ ਆ, ਇਹ ਫਿਲਮ ਦੇ ਵਿੱਚੋਂ ਜਿਹੜੇ ਸੰਤਾਂ ਦੀ ਨਿਰਾਦਰੀ ਦੇ ਸੀਨ ਨੇ ਉਹ ਕਟਵਾਉਣੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਉੱਥੇ ਗੱਲ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਚੱਲਣੀ ਹੈ। ਜੇਕਰ ਸਾਡੀ ਜ਼ੁਬਾਨ ਦੇ ਉੱਤੇ ਨਾਂ ਸੰਤ ਬਾਬਾ ਜਰਨੈਲ ਸਿੰਘ ਦਾ ਆ ਗਿਆ, ਹੋ ਸਕਦਾ ਹੈ ਸਾਨੂੰ ਉੱਥੋਂ ਦਫ਼ਤਰ ਚੋਂ ਚੰਗੇ ਸਵਾਗਤ ਕਰਾ ਕੇ ਅਗਲੇ ਬਾਹਰ ਭੇਜਣ। ਇਹੋ ਜਿਹਾ ਇਹਨਾਂ ਦਾ ਕਿਰਦਾਰ ਹੈ ਤੇ ਤਾਂ ਹੀ ਸਾਡੇ ਕੌਮੀ ਕਿਰਦਾਰਾਂ ਦੇ ਉੱਤੇ ਉਂਗਲੀ ਚੁੱਕੀ ਜਾਂਦੀ ਹੈ। ਸੋ ਇਹ ਗੱਲ ਤਾਂ ਬੀਜੇਪੀ ਨੂੰ ਵੀ ਸੋਚ ਲੈਣੀ ਚਾਹੀਦੀ ਹੈ ਕਿ ਇਸ ਹਿੰਦੁਸਤਾਨ ਦੀ ਧਰਤੀ ਦਾ ਜੇ ਵਜੂਦ ਹੈ ਤੇ ਉਹਦਾ ਇਤਿਹਾਸ ਗਵਾਹ ਇਸ ਗੱਲ ਦਾ ਕਿ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨਾਲ ਹੈ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਨਾ ਤਾਂ ਆਪਣੀ ਕੋਈ ਜ਼ਮੀਨ ਜਾਇਦਾਦ ਲਈ ਲੜਾਈ ਲੜੀ ਹੈ, ਨਾ ਉਹਨਾਂ ਨੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਉਹ ਕਿਸੇ ਨੂੰ ਮਾਰਨ ਲਈ ਕੀਤੀ ਹੈ। ਉਹਨਾਂ ਦਾ ਟੀਚਾ ਸਿਰਫ ਇੱਕ ਸੀ, ਸਿੱਖ ਅਧਿਕਾਰਾਂ ਨੂੰ ਪੂਰੇ ਕਰਾਉਣਾ, ਸਿੱਖਾਂ ਦੀਆਂ ਮੰਗਾਂ ਨੂੰ ਪੂਰੇ ਕਰਾਉਣਾ। ਨਾ ਹਿੰਦੂ ਦੇ ਖਿਲਾਫ ਸਨ, ਨਾ ਮੁਸਲਮਾਨ ਦੇ ਖਿਲਾਫ ਸਨ, ਨਾ ਈਸਾਈ ਦੇ ਖਿਲਾਫ ਸਨ। ਉਹ ਕਹਿੰਦੇ ਸਨ, ਸਾਡਾ ਅਧਿਕਾਰ ਹੈ, ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਕੀਤੀਆਂ, ਪਰ ਸਾਨੂੰ ਇੱਥੇ ਬਰਾਬਰ ਦੀ ਨਾਗਰਿਕਤਾ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ। ਤੇ ਜਿਵੇਂ 1947 ਤੋਂ ਬਾਅਦ ਕਾਂਗਰਸ ਚਾਹੁੰਦੀ ਸੀ ਸਿੱਖਾਂ ਨੂੰ ਖਤਮ ਕਰਨਾ, ਕਦੇ ਦੇਸ਼ ਆਜ਼ਾਦ ਹੁੰਦੇ ਲਿਖਤਾ ਜਰਾਇਮ ਪੇਸ਼ਾ ਨੇ ਇਹ ਲੋਕ, ਕਿਤੇ 4 ਜੁਲਾਈ 1955 ਨੂੰ ਪੁਲਿਸ ਭੇਜ ਦਿੱਤੀਆਂ, ਫੌਜਾਂ ਭੇਜ ਦਿੱਤੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ। ਉਵੇਂ ਹੀ 1984 ਨੂੰ ਉਹਨਾਂ ਕੀਤਾ, ਪਰ ਅੱਗੋਂ ਸੂਰਮੇ ਨੇ ਭਾਜੀਆਂ ਚੰਗੀ ਤਰ੍ਹਾਂ ਮੋੜੀਆਂ। ਸੋ ਉਹਨਾਂ ਦੇ ਕਿਰਦਾਰ ਨੂੰ ਜਿਹੜਾ ਕਿ ਸਿੱਖ ਮਨਾਂ ਚ ਉਕਰਿਆ, ਉਹਨੂੰ ਤੁਹਾਡੀਆਂ ਫਿਲਮਾਂ ਨਹੀਂ ਮਿਟਾ ਸਕਦੀਆਂ। ਹਾਂ, ਇਹ ਗੱਲ ਜ਼ਰੂਰ ਕਰਦੇ ਹਾਂ ਕਿ ਇਹੋ ਜਿਹੇ ਲੋਕ ਜਿਹੜੇ ਉਹਨਾਂ ਦੇ ਕਿਰਦਾਰ ਨੂੰ ਨੀਵਾਂ ਵਿਖਾ ਰਹੇ ਆ, ਉਹ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਨੇ। ਉਹ ਜਿਹੜੇ ਲੋਕ ਨੇ, ਉਹ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਉਹਨਾਂ ਨੂੰ ਤੋੜਨ ਵਾਲੇ ਨੇ। ਇਹਨਾਂ ਤੇ ਕਾਬੂ ਪਾਓ।